ਨਾਮ ਮੇਰਾ ਕਮਲੇਸ਼ ਸ਼ਰਮਾ ਤੇ ਮੈਂ ਰੋਜ਼ਾਨਾ ਸਾਢੇ ਚਾਰ, ਪੌਣੇ ਪੰਜ, ਸਾਢੇ ਚਾਰ ਵਜੇ ਆਉਂਦੀ ਹਾਂ ਤਕਰੀਬਨ। ਅੱਜ ਮੈਂ ਆਈ ਸੁਬਾਹ, ਬਾਰਿਸ਼ ਲੱਗੀ ਦੀ ਸੀ ਪਹਿਲਾਂ ਤੇ ਬਾਅਦ ਚ ਆਈ ਹਾਂ ਤੇ ਜਦੋਂ ਦੇਖਿਆ ਮੈਂ ਤੇ ਉੱਥੇ ਛਿੱਟੇ ਕਿਤੇ ਦੇ ਦਿਖੇ ਨਾ ਮੁਝੇ ਇਹਦੇ ਖੂਨ ਦੇ, ਤੇ ਮੈਂ ਨੇ ਸੋਚਿਆ ਕਿ ਤੇਲ ਹੈ, ਤੇ ਮੈਂ ਫਿਰ ਦ- ਉੱਠ ਕੇ ਮੈਂ ਚੱਲ ਮੈਂ ਦਰਵਾਜ਼ਾ ਖੋਲ੍ਹਦੀ ਹਾਂ। ਜੇ ਦਰਵਾਜ਼ਾ ਦੇਖਿਆ ਤਾਂ ਤਾਲਾ ਹੈ ਨਹੀਂ, ਤਾਲਾ ਬਿਲਕੁਲ ਬੰਦ। ਮੈਂ ਕਹਾਂ ਪੰਡਤ ਨੇ ਤਾਲਾ ਨਹੀਂ ਲਗਾਇਆ, ਕੀ ਗੱਲ ਹੋਈ ਹੈ, ਕਿਉਂ ਨਹੀਂ ਲਗਾਇਆ? ਜਿਲੇ ਮੈਂ ਜਿਲੇ ਦੇਖਿਆ ਤਾਲਾ ਹੀ ਹੈ ਨਹੀਂ ਨਾਲ, ਮੈਂ ਕਿਹਾ ਪੰਡਤ ਨੇ ਕੀ ਲਗਾਉਣਾ, ਤੇ ਚੋਰੀ ਹੋ ਗਈ ਦੀ ਹੈ। ਜਿਲੇ ਮੈਂ ਸ਼ਟਰ ਖੋਲ੍ਹਿਆ ਤਾਂ ਅੰਦਰ ਦੇਖਿਆ ਖੂਨ ਹੀ ਖੂਨ ਪੇਦਾ। ਫਿਰ ਅੱਗੇ ਆਇਆ ਤੇ ਮੈਂ ਦੋ ਬੰਦਿਆਂ ਨੂੰ ਆਵਾਜ਼ ਮਾਰੀ, ਬਾਹਰ ਬੰਦੇ ਦੋ ਸੈਰ ਕਰੇ ਕਰਦੇ ਸੀ, ਉਹ ਦੋਵੇਂ ਆ ਗਏ। ਇੱਕ ਤੇ ਮੇਰੇ ਹਸਬੈਂਡ ਹੀ ਤੇ ਇੱਕ ਬੰਦਾ ਵਿਚਾਰਾ ਚੌਂਕੀਦਾਰ ਹੈ ਇੱਥੇ। ਉਹ ਆ ਗਏ ਤੇ ਜੇ ਮੈਂ ਮੈਂ ਕਿਹਾ ਦੇਖੋ ਅੰਦਰ ਕੀ ਬਣੇਦਾ। ਫਿਰ ਉਹਨਾਂ ਦੇਖਿਆ, ਉਹਨਾਂ ਆਖਿਆ ਮਾਤਾ ਦਾ ਸ਼ੀਸ਼ਾ ਵੀ ਤੋੜ ਗਿਆ ਕੋਈ। ਸ਼ੀਸ਼ਾ ਤੋੜ ਕੇ ਤੇ ਬਲੈਸਲੇਟ ਰਹਾ ਉਹਦੀ ਬਾਂਹ 'ਚ ਪੇਦਾ ਬਾਬ 'ਚ, ਉਹ ਲੈ ਗਏ ਦੇ ਤੇ ਨੱਥਾਂ ਲਈਆਂ ਤਾਂ ਉਹਨੇ ਸੋਨੇ ਦੇ ਅਹ, ਹਿਸਾਬ 'ਚ ਫਿਰ ਸਮਝ ਕੇ ਸੋਨਾ ਹੈ। ਉਹ ਜਦੋਂ ਬਾਅਦ 'ਚ ਦੇਖਿਆ ਵੀ ਨਕਲੀ ਨੇ, ਫਿਰ ਨੱਥਾਂ ਇੱਥੇ ਲਾ ਗਿਆ। ਪਹਿਲੇ ਆਂਦੇ ਉਹਨ ਗੱਲਾ ਤੋੜਿਆ ਆ। ਹੁਣ ਗੱਲੇ 'ਚ ਸੌ ਵੀ ਹੋ ਸਕਦਾ, ਹਜ਼ਾਰ ਵੀ, ਦਸ ਹਜ਼ਾਰ ਵੀ ਹੋ ਸਕਦਾ, ਵੀਹ ਹਜ਼ਾਰ ਵੀ ਹੋ ਸਕਦਾ। ਉਹਨਾਂ ਗਿਣੇ ਤਾਂ ਥੋੜ੍ਹੇ ਹੀ ਪੈਸੇ, ਗੱਲਾ ਤੇ ਲੈ ਗਿਆ ਉਹ ਸਾਫ਼ ਕਰਕੇ। ਉਸ ਤੋਂ ਬਾਅਦ ਉਹਨੇ ਅਹ, ਅਲਮਾਰੀ ਵੀ ਖੋਲੀ। ਅਲਮਾਰੀ ਇਸ ਕਰਕੇ ਖੋਲੀ ਕਿ ਗਾਡਰ ਅਲਮਾਰੀ ਆ, ਸ਼ਾਇਦ ਜਨਾਨੀਆਂ ਪੈਸੇ ਇਹਦੇ 'ਚ ਰੱਖਦੀਆਂ ਹੋਣ, ਉਹ ਪੈਸੇ ਨਹੀਂ ਲੱਭੇ ਕੋਈ ਵੀ। ਮ- ਮਤਲਬ ਵੈਸੇ ਤਾਂ ਅਸੀਂ ਪਾਏ ਦੇ ਨਹੀਂ ਹੁੰਦੇ ਇਹਦੇ ਵਿੱਚ, ਐਵੇਂ ਕਹੀਏ ਗੱਲੇ 'ਚ ਤੇ ਹੁੰਦਾ ਹੀ ਆ ਨਾ। ਹੁਣ ਗੱਲੇ 'ਚ ਅਸੀਂ ਗਿਣੇ ਤਾਂ ਥੋੜ੍ਹੇ ਹੀ। ਅਜੇ ਇਤਵਾਰ ਨੂੰ ਸਾਡੇ ਤੇ ਭੰਡਾਰਾ ਆਇਆ, ਕਈ ਦੁਨੀਆ ਨੇ ਪੈਸੇ ਪਾਏ ਹੋਣਗੇ ਗੱਲੇ 'ਚ, ਮੇਰੇ ਸਾਹਮਣੇ ਖੁਦ ਲੋਕੀ ਪਾਏ ਕਰਦੇ ਸੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ ਤੁਸੀਂ?
ਪ੍ਰਸ਼ਾਸਨ ਕੋਲ ਅਸੀਂ ਮੰਗ ਕੀ ਕਰਨੀ, ਚਾਹੇ ਸਾਨੂੰ ਅਹ, ਚੋ- ਚੋਰ ਦਿਖਾਓ ਕਿਤੇ ਤੇ ਚਾਹੇ ਸਾਡੇ ਕੋਲ ਉਹ ਕਰੋ ਅਹ, ਕਰੋ ਕੋਈ ਨੁਕਸਾਨ ਸਾਡਾ ਕਿੰਨਾ ਉਹਨੇ। ਉਹ ਸੁਬਾਹ ਵੀ ਵੇਲੇ ਗਏ ਦੁੱਧ ਲੈਂਦੇ, ਇਹਨਾਂ ਦੱਸਿਆ ਵੀ ਸਾਡੇ ਮੰਦਰਾਂ 'ਚ ਇਹ ਹਾਲਤ ਹੋਈ ਹੈ। ਉਹ ਤਾਂ ਵੀ ਆਇਆ ਅਫਸੋਸ ਹੀ ਕਰਨ, ਦੇਖਣ ਆਇਆ ਵੀ ਭਰਜਾਈ ਇਹ ਕੀ ਹੋ ਗਿਆ। ਮੈਂ ਕਿਹਾ ਮੈਂ ਪਤਾ ਨਹੀਂ ਸਾਨੂੰ ਕੀ ਹੋਇਆ। ਹੁਣ ਉਹ ਆਇਆ ਦਸ ਕੁ ਵਜੇ ਨਾਲ, ਗਿਆਰਾਂ ਵਜੇ, ਕਹਿੰਦਾ ਭਰਜਾਈ ਉਹ ਬੰਦਾ ਚੋਰ ਸਾਡੇ ਵੀ ਗਿਆ ਕਿਲੇ, ਕਿਸੇ ਦੀ ਦੁਕਾਨ ਤੇ ਗਿਆ ਹੈ, ਦੁਕਾਨ ਦਾ ਸ਼ਟਰ ਚੁੱਕਿਆ ਹੈ, ਗੱਲਾ ਤੇ ਫ- ਫਰੋਲਿਆ ਤੇ ਗਾ- ਦੁਕਾਨ ਤੇ ਲੋਕੀ ਅੱਜ ਕੱਲ੍ਹ ਗੱਲੇ 'ਚ ਪੈਸੇ ਘੱਟ ਰੱਖਦੇ ਨੇ ਕਿਉਂਕਿ ਚੋਰੀਆਂ ਦਾ ਸਭ ਨੂੰ ਪਤਾ ਹੈ। ਫਿਰ ਉਹਨੇ ਕੱਪੜਾ ਪੂੰਝ ਕੇ ਨਾ ਖੂਨ ਨਾਲ, ਬਿਲਕੁਲ ਖੂਨ ਨਾਲ ਭਰੇ ਦਾ, ਤੇ ਉੱਥੇ ਸੁੱਟ ਆਇਆ ਦਾ ਦੁਕਾਨ ਤੇ ਹੀ। ਫਿਰ ਉਧਰੋਂ ਖੂਨ ਵਗਦਾ ਗੁਰਦੁਆਰੇ ਵੀ ਹੋ ਗਿਆ ਸਾਡੇ, ਇੱਥੋਂ ਤੱਕ ਮਾਰ ਹੈ ਉਹਨੇ ਕੀਤੀ ਦੀ। ਤੇ ਹੁਣ ਪਤਾ ਨਹੀਂ ਬੰਦਾ ਕੌਣ ਆ, ਹੁਣ ਬੰਦੇ ਦਾ ਸਾਨੂੰ ਪਤਾ ਹੀ ਨਹੀਂ।
ਹਾਂਜੀ, ਰਾਧੇ ਰਾਧੇ। ਮੈਂ ਸੋਨਾ ਦੇਵੀ ਆ। ਮੈਨੂੰ ਇੱਥੇ ਦੋ ਸਾਲ ਹੋਇਆ ਆਏ ਦਾ। ਇਹ ਗੁਰੂ ਨਾਨਕ ਨਗਰ ਸਰਨਾ ਹੈ, ਰੰਧਾਵਾ ਹਸਪੀਟਲ ਦੇ ਸਾਹਮਣੇ ਛੋਟਾ ਜਿਹਾ ਸਾਡਾ ਭੈਣਾਂ ਦਾ ਮੰਦਿਰ ਹੈ। ਇਹ ਸਾਡੀ ਸਾਰੀ ਮੰਡਲੀ ਹੈ। ਅਸੀਂ ਮੰਗਲਵਾਰ ਤੇ ਵੀਰਵਾਰ ਇੱਥੇ ਸਤਸੰਗ ਕਰਦੇ ਆ ਔਰ ਇਹ ਮੰਦਿਰ ਨੂੰ ਅਸੀਂ ਖੂਬ ਸਜਾਇਆ। ਔਰ ਚੋਰ ਸਵੇਰੇ ਅਸੀਂ ਜਦੋਂ ਜਲ ਚੜਾਉਣ ਆਉਂਦੇ ਆ ਤੇ ਅਸੀਂ ਪਹਿਲਾਂ ਸਭ ਤੋਂ ਸੁੱਤੇ ਉੱਠੇ ਨਹਾ ਧੋ ਕੇ ਇੱਥੇ ਹੀ ਆਉਂਦੇ ਆ, ਪੂਜਾ ਪਾਠ ਆਪਣੀ ਸ਼ਰਧਾ ਨਾਲ ਸਾਰੀਆਂ ਭੈਣਾਂ ਕਰਦੀਆਂ ਨੇ। ਔਰ ਦੇਖੋ, ਅੱਜ ਚੋਰ ਸਵੇਰੇ ਕਿਤੇ ਰਾਤ ਹੀ ਕਿਤੇ ਆਇਆ ਔਰ ਸਾਰਾ ਆ ਕੇ ਮੰਦਿਰ ਦੇ ਵਿੱਚ ਸੀਸਾ ਭੰਨਿਆ, ਅਲਮਾਰੀ ਦੇਖੋ ਖੋਲੀ ਹੋਈ ਹੈ, ਗੱਲੇ ਦਾ ਤਾਲਾ ਵੀ ਤੋੜਿਆ ਹੋਇਆ ਹੈ ਔਰ ਨੱਥਾਂ ਵੀ ਲੁਹਾ ਕੇ ਇੱਥੇ ਰੱਖੀਆਂ ਹੋਈਆਂ ਨੇ। ਦੇਖੋ, ਭੈਣਾਂ ਨੇ ਕਿੰਨੀ ਸ਼ਰਧਾ ਭਾਵਨਾ ਮਾਤਾ ਨੂੰ ਸਜਾਇਆ ਹੋਇਆ, ਉਹਨਾਂ ਦੇ ਨੱਥਾਂ ਪਾਈਆਂ ਹੋਈਆਂ ਨਾਲ ਸ਼ਿੰਗਾਰ ਕੀਤੇ ਆ। ਚੋਰ ਦੀ ਕਿੰਨੀ ਹਿੰਮਤ ਹੈ ਕਿ ਇਹ ਕਿਸ ਤਰ੍ਹਾਂ ਆ ਕੇ ਮੰਦਿਰ ਦੇ ਵਿੱਚ ਤੇ ਚੋਰੀ ਕਰਦੇ ਨੇ। ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ। ਮੈਂ ਕਹਿੰਦੀ ਆ ਕਿ ਪੁਲਿਸ ਵਾਲਿਆਂ ਨੂੰ ਕੋਈ ਕਦਮ ਉਠਾਉਣਾ ਚਾਹੀਦਾ ਹੈ, ਪਿੰਡ ਵਾਸੀਆਂ ਨੂੰ ਜਾਂ ਲਾਗੇ ਸਾਗੇ ਜੋ ਵੀ ਹੈ ਸਾਰਿਆਂ ਨੂੰ ਕੋਈ ਕਦਮ ਉਠਾਉਣਾ ਚਾਹੀਦਾ ਔਰ ਇਹਨਾਂ ਦੇ ਖਿਲਾਫ ਉਹ ਚੋਰ ਨੂੰ ਫੜ ਕੇ ਇੱਥੇ ਮਾਤਾ ਕੋ ਜਿਸ ਤਰ੍ਹਾਂ ਉਹ ਮਾਤਾ ਦਾ ਸੀਸਾ ਭੰਨਣਾ, ਉਹਦੇ ਸਿਰ ਦੇ ਵਿੱਚ ਇੱਥੇ ਜੁੱਤੀਆਂ ਮਾਰਨੀਆਂ ਚਾਹੀਦੀਆਂ। ਮੈਂ ਕਹਿੰਦੀ ਆ, ਮੈਂ ਖੁਦ ਮਾਰਾਂਗੀ, ਅਗਰ ਉਹ ਚੋਰ ਸਾਹਮਣੇ ਆਏਗਾ ਮੈਂ ਖੁਦ ਮਾਰਾਂਗੀ। ਔਰ ਮਾਤਾ ਦਾ ਸੀਸਾ ਨਹੀਂ ਬੜਾ ਸਾਡੇ ਦਿਲ ਟੁੱਟੇ ਨੇ। ਇਸ ਲਈ ਮੈਂ ਸਾਰੇ ਅੱਗੇ ਹ- ਹੱਥ ਜੋੜ ਕੇ ਪ੍ਰਾਰਥਨਾ ਕਰਦੀ ਆ ਕਿ ਉਸ ਚੋਰ ਨੂੰ ਪਕੜੋ, ਇਹਦਾ ਇਸ ਦਾ ਕੁਛ ਹੱਲ ਚੋ- ਸੋਚਿਆ ਜਾਵੇ।
ਇਹ ਪਹਿਲਾਂ ਵੀ ਕਦੀ?
ਹਾਂਜੀ, ਮੈਨੂੰ ਤਿੰਨ ਸਾਲ ਹੋਇਆ ਇੱਥੇ ਆਏ ਦੇ ਨੂੰ। ਇਹ ਪਹਿਲੇ ਵੀ ਇੱਕ ਵਾਰੀ ਮੇਰੇ ਹੁੰਦਿਆਂ ਚੋਰੀ ਹੋਈ ਆ, ਮਾਤਾ ਦਾ ਮੁਕਟ ਵਗੈਰਾ ਚੋਰੀ ਕਰਕੇ ਲੈ ਗਏ ਸੀ, ਪਰ ਫਿਰ ਵੀ ਕੁਛ ਨਹੀਂ ਕੋਈ ਕਰਦਾ। ਮੈਂ ਕਹਿੰ ਮੈਂ ਚਾਹੁੰਦੀ ਹਾਂ ਕਿ ਪੁਲਿਸ ਵਾਲੇ ਕੁਛ ਨਾ ਕੁਛ ਕਰਨ ਔਰ ਚੋਰ ਨੂੰ ਪਕੜਨ, ਕਿਉਂਕਿ ਇਹ ਅਗਰ ਮੰਦਿਰ ਵਿੱਚ ਚੋਰੀ ਹੁੰਦੀ ਹੈ ਤਾਂ ਸਾਡੇ ਘਰਾਂ ਵਿੱਚ ਵੀ ਹੋ ਸਕਦੀ ਹੈ, ਉਹਦਾ ਜ਼ਿੰਮੇਵਾਰੀ ਕੋਈ ਨਹੀਂ ਹੋ ਸਕਦਾ। ਇਸ ਲਈ ਅਗਰ ਕੋਈ ਐਕਸ਼ਨ ਲਿਆ ਜਾਏ ਤੇ ਮੰਦਿਰ ਬਾਰੇ ਕੁਛ ਸੋਚਿਆ ਜਾਏ।